ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਾਲੇ ਛੋਲਿਆਂ ਦੀ ਬਹੁਤ ਹੀ ਵਧੀਆ ਸਬਜ਼ੀ, ਠੀਕ ਹੈ ਜੀ, ਹਲਵਾਈ ਸਟਾਈਲ, ਪੂਰੀ ਐਨ ਵਧੀਆ ਤਰੀਕੇ ਨਾਲ। ਤੇ ਲਓ ਜੀ, ਛੋਲਿਆਂ ਦੀ ਜਿਹੜੀ ਕੁਆਂਟੀਟੀ ਆ, ਤਕਰੀਬਨ 150 ਗ੍ਰਾਮ ਇਹ ਛੋਲੇ ਆ, ਜਿਹੜੀ ਤੁਸੀਂ ਇੱਕ ਕੌਲੀ ਮੰਨ ਕੇ ਚੱਲੋ ਜਾਂ ਇੱਕ ਕੱਪ। ਇਹ ਮੈਂ ਪੂਰੀ ਰਾਤ ਭਿਓ ਕੇ ਐਨ ਫੁੱਲ ਗਏ ਆ ਜੀ, ਰੱਖ ਲਏ। ਤੇ ਹੁਣ ਇਹ ਛੋਲੇ ਐਨ ਵਧੀਆ ਫੁੱਲ ਗਿਆ ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਕੁੱਕਰ ਦੇ ਵਿੱਚ ਆ ਜਿਹੜੀਆਂ ਸੀਟੀਆਂ ਲਵਾਵਾਂਗੇ। ਤੇ ਛੋਲੇ ਆ ਜਿਹੜੇ ਆਪਾਂ ਨੇ ਕੁੱਕਰ ਦੇ ਵਿੱਚ ਪਾ ਲਏ ਆ, ਦੋ ਤਿੰਨ ਆਪਾਂ ਇਹਦੇ 'ਚ ਲੌਂਗ ਪਾ ਦੂੰਗੇ, ਠੀਕ ਹੈ ਜੀ, ਤੇ ਦੋ ਪਾ ਦੂੰਗੇ ਤੇਜ ਪੱਤੇ, ਤੇ ਇੱਕ ਛੋਟਾ ਜਿਹਾ ਪੀਸ ਪਾ ਦੂੰਗੇ ਦਾਲਚੀਨੀ ਦਾ, ਤੇ ਥੋੜਾ ਜਿਹਾ ਪਾ ਦੂੰਗੇ ਆਪਾਂ ਇਹ 'ਚ ਨਮਕ। ਤੇ ਪਾਣੀ ਆਪਾਂ ਨੇ ਛੋਲਿਆਂ ਦੇ ਵਿੱਚ ਪਾ ਲਿਆ, ਠੀਕ ਹੈ ਜੀ। ਤੇ ਹੁਣ ਕੁੱਕਰ ਦਾ ਲਾਵਾਂਗੇ ਆਪਾਂ ਢੱਕਣ, ਤੇ ਛੋਲਿਆਂ ਨੂੰ ਜਿਹੜੀਆਂ ਹੁਣ ਆਪਾਂ ਚਾਰ ਸੀਟੀਆਂ ਲਵਾ ਲੂੰਗੇ। ਤੇ ਜਦੋਂ ਤੱਕ ਛੋਲੇ ਆ ਜਿਹੜੇ ਬੋਇਲ ਹੁੰਦੇ ਆ, ਥੋੜਾ ਜਿਹਾ ਮੈਂ ਅਦਰਕ ਲਸਣ ਦਾ ਫਰੈਸ਼ ਆ ਜਿਹੜਾ ਪੇਸਟ ਬਣਾ ਲਿਆ। ਆ ਦੇਖੋ ਕਿੰਨਾ ਵਧੀਆ ਪੇਸਟ ਬਣ ਗਿਆ, ਤੁਸੀਂ ਕੁੰਡੀ ਵਿੱਚ ਵੀ ਕੁੱਟ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ, ਠੀਕ ਹੈ ਜੀ, ਮਿਕਸੀ ਦੇ ਜੱਗ ਵਿੱਚ ਦੋ ਟਮਾਟਰ ਪਾ ਲੂੰਗੇ ਕੱਟ ਕੇ। ਆ ਦੇਖੋ ਟਮਾਟਰ ਦੇਖੋ ਕਿੰਨੇ ਵਧੀਆ ਆਪਣੇ, ਦੋ ਆਪਾਂ ਟਮਾਟਰ ਪਾ ਲੈਣੇ ਆ। ਤੇ ਟੇਸਟ ਅਕੋਰਡਿੰਗ ਪਾ ਲੂੰਗੇ ਹਰੀਆਂ ਮਿਰਚਾਂ, ਤੇ ਇਹਦਾ ਬਣਾ ਲੂੰਗੇ ਆਪਾਂ ਇੱਕ ਪੇਸਟ। ਤੇ ਲਓ ਜੀ, ਟਮਾਟਰਾਂ ਤੇ ਹਰੀ ਮਿਰਚਾਂ ਦਾ ਪੇਸਟ ਬਣ ਕੇ ਰੈਡੀ ਆ। ਇੱਕ ਮੈਂ ਇੱਥੇ ਪਿਆਜ਼ ਕੱਟ ਲਿਆ ਬਰੀਕ। ਤੇ ਲਓ ਜੀ, ਜਿਹੜੇ ਚਣੇ ਆ, ਛੋਲੇ ਆਪਣੇ ਬੋਇਲ ਹੋ ਚੁੱਕੇ ਆ, ਆ ਦੇਖੋ ਕਿੰਨੇ ਵਧੀਆ। ਤੇ ਹੁਣ ਆਪਾਂ ਬਣਾਉਂਦੇ ਆ ਤੜਕਾ ਇਹਨਾਂ ਦਾ, ਯਾਨੀ ਕਿ ਮਸਾਲਾ। ਇੱਕ ਕੌਲੀ ਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਧਨੀਆ ਪਾਊਡਰ, ਤੇ ਅੱਧਾ ਚਮਚ ਪਾਵਾਂਗੇ ਜੀਰਾ ਪਾਊਡਰ, ਕਿਚਨ ਕਿੰਗ ਪਾਵਾਂਗੇ ਇੱਕ ਚਮਚ ਛੋਟਾ, ਤੇ ਇੱਕ ਚਮਚ ਪਾਵਾਂਗੇ ਦੇਗੀ ਮਿਰਚ ਦਾ, ਤੇ ਅੱਧਾ ਚਮਚ ਪਾਵਾਂਗੇ ਆਪਾਂ ਗਰਮ ਮਸਾਲੇ ਦਾ। ਤੇ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਮਿਕਸ ਕਰ ਦੂੰਗੇ ਚੰਗੀ ਤਰ੍ਹਾਂ। ਤੇ ਮਸਾਲੇ ਆ ਜਿਹੜੇ ਆਪਣੇ ਯਾਨੀ ਥੋੜੇ ਜਿਹੇ ਫੁੱਲ ਜੂਗੇ, ਠੀਕ ਹੈ ਜੀ। ਐਦਾਂ ਪਾਣੀ ਪਾਉਣ ਨਾਲ ਮਸਾਲੇ ਜਿਹੜੇ ਫੁੱਲ ਤੇ ਮਸਾਲਿਆਂ ਦਾ ਸਬਜ਼ੀ ਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ ਏ। ਤੇ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ, ਠੀਕ ਹੈ ਜੀ। ਤੇਲ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ, ਜਿੰਨਾ ਕੁ ਤੁਹਾਨੂੰ ਤੇਲ ਪਸੰਦ ਹੈ। ਚਾਹੇ ਤੁਸੀਂ ਰਿਫਾਇੰਡ 'ਚ ਬਣਾ ਲਿਓ ਤੇ ਚਾਹੇ ਸਰੋਂ ਦੇ ਤੇਲ 'ਚ ਬਣਾ ਲਿਓ। ਤੇ ਮੈਂ ਇਹਨੂੰ ਬਣਾ ਰਿਹਾ ਸਰੋਂ ਦੇ ਤੇਲ 'ਚ। ਸਰੋਂ ਦੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਰੂੰਗੇ ਗਰਮ। ਤੇ ਤੇਲ ਜਦੋਂ ਗਰਮ ਹੋ ਗਿਆ, ਫਿਰ ਆਪਾਂ ਪਾਵਾਂਗੇ ਇਹਦੇ 'ਚ ਜੀਰਾ ਥੋੜਾ ਜਿਹਾ, ਇੱਕ ਚਮਚ ਜੀਰਾ ਪਾ ਲੂੰਗੇ, ਤੇ ਜੀਰੇ ਨੂੰ ਹਲਕਾ ਜਿਹਾ ਭੁੰਨਣ ਦੂੰਗੇ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਿੰਗ।
ਤੇ ਜਦੋਂ ਹਿੰਗ ਆਪਣੀ ਭੁੰਨੀ ਗਈ, ਜੀਰਾ ਭੁੰਨਿਆ ਗਿਆ, ਫਿਰ ਆਪਾਂ ਇਹ 'ਚ ਪਾ ਲਾਂਗੇ ਇੱਕ ਪਿਆਜ਼ ਬਰੀਕ ਕੱਟਿਆ ਹੋਇਆ। ਤੇ ਹਿੰਗ ਪਾਉਣ ਨਾਲ, ਠੀਕ ਹੈ ਜੀ, ਸਬਜ਼ੀ ਦੇ ਵਿੱਚ ਕਦੇ ਵੀ ਪੇਟ ਦੇ ਵਿੱਚ ਗੈਸ ਨਹੀਂ ਬਣਦੀ ਹੈਗੀ, ਕਿਉਂਕਿ ਕਈ ਵਾਰ ਆਪਾਂ ਛੋਲਿਆਂ ਦੀ ਸਬਜ਼ੀ ਖਾਂਦੇ ਆ ਨਾ, ਤਾਂ ਪੇਟ ਦੇ ਵਿੱਚ ਗੈਸ ਬਣ ਜਾਂਦੀ ਹੈ, ਠੀਕ ਹੈ ਜੀ। ਜੇ ਆਪਾਂ ਹਿੰਗ ਪਾਉਂਗੇ ਤਾਂ ਹਿੰਗ ਪਾਉਣ ਨਾਲ ਪੇਟ ਦੇ ਵਿੱਚ ਕਦੇ ਵੀ ਗੈਸ ਨਹੀਂ ਬਣੂਗੀ, ਸਬਜ਼ੀ ਹੈ ਜਿਹੜੀ ਹਲਕੀ ਹਲਕੀ ਲੱਗੂਗੀ ਖਾਣ 'ਚ। ਤੇ ਲਓ ਜੀ, ਪਿਆਜ਼ਾਂ ਨੂੰ ਆਪਾਂ ਥੋੜ੍ਹੇ ਜਿਹੇ ਲਾਈਟ ਬਰਾਊਨ ਕਰ ਲੂੰਗੇ। ਤੇ ਪਿਆਜ਼ ਜਦੋਂ ਆਪਣੇ ਲਾਈਟ ਬਰਾਊਨ ਜੇ ਹੋ ਗਏ, ਫਿਰ ਆਪਾਂ ਇਹਦੇ 'ਚ ਪਾਵਾਂਗੇ ਅਦਰਕ ਲਸਣ ਦਾ ਪੇਸਟ 2 ਚਮਚ, ਠੀਕ ਹੈ ਜੀ। ਅਦਰਕ ਪੇਸਟ ਤੁਸੀਂ ਲਸਣ ਪੇਸਟ ਜ਼ਿਆਦਾ ਰੱਖਿਓ, ਕਿਉਂਕਿ ਇਹਦਾ ਜਿਹੜਾ ਫਲੇਵਰ ਹੈ ਸਬਜ਼ੀ ਦੇ ਵਿੱਚ ਇੰਨਾ ਵਧੀਆ ਹੁੰਦਾ, ਠੀਕ ਹੈ, ਟੇਸਟ ਲੈ ਕੇ ਆਊਗਾ, ਤੁਸੀਂ ਕਹੋਗੇ ਵੀ ਨਜ਼ਾਰਾ ਹੀ ਆ ਗਿਆ ਸਬਜ਼ੀ ਖਾ ਕੇ। ਤੇ ਲਓ ਜੀ, ਆਪਾਂ ਇਹਨੂੰ ਵੀ ਭੁੰਨਾਂਗੇ ਹਲਕਾ ਜਿਹਾ। ਤੇ ਜਦੋਂ ਆਪਣਾ ਅਦਰਕ ਲਸਣ ਦਾ ਪੇਸਟ ਵੀ, ਠੀਕ ਹੈ ਜੀ, ਭੁੰਨਿਆ ਗਿਆ, ਫਿਰ ਆਪਾਂ ਇਹ 'ਚ ਜਿਹੜੇ ਆਪਾਂ ਨੇ ਮਸਾਲੇ ਭਿਓ ਕੇ ਰੱਖੇ ਤੇ ਉਹ ਪਾ ਦਾਂਗੇ। ਤੇ ਹੁਣ ਇਹ ਮਸਾਲਿਆਂ ਨੂੰ ਆਪਾਂ 5 ਤੋਂ 6 ਮਿੰਟ ਚੰਗੀ ਤਰ੍ਹਾਂ ਭੁੰਨਾਂਗੇ, ਠੀਕ ਹੈ ਜੀ, ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦੇ। ਤੇ ਮਸਾਲੇ ਆ ਜਿਹੜੇ ਆਪਣੇ ਐਨ ਭੁੰਨ ਚੁੱਕੇ ਆ ਜੀ। ਹੁਣ ਜਿਹੜਾ ਆਪਾਂ ਨੇ ਟਮਾਟਰਾਂ ਤੇ ਮਿਰਚਾਂ ਦਾ ਪੇਸਟ ਬਣਾ ਕੇ ਰੱਖਿਆ ਤਾਂ ਉਹ ਪਾ ਦਾਂਗੇ ਇਹਦੇ ਵਿੱਚ। ਤੇ ਹੁਣ ਇਹ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਠੀਕ ਹੈ ਜੀ, 5 ਤੋਂ 6 ਮਿੰਟ ਹੋਰ। ਥੋੜ੍ਹੀ ਜਿਹੀ ਆਪਾਂ ਇਹਦੇ 'ਚ ਕਸਤੂਰੀ ਮੇਥੀ ਪਾ ਲੂੰਗੇ। ਤੇ ਅੱਧਾ ਚਮਚ ਆਪਾਂ ਨੇ ਪਾਇਆ ਸੀਗਾ ਜੀ ਨਮਕ ਦਾ ਛੋਲਿਆਂ ਦੇ ਵਿੱਚ, ਤੇ 1 ਚਮਚ ਪਾ ਲਾਂਗੇ ਆਪਾਂ ਹੁਣ ਮਸਾਲੇ ਦੇ ਵਿੱਚ। ਬਾਕੀ ਨਮਕ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਦੇਖ ਕੇ ਪਾ ਲਿਓ। ਤੇ ਅੱਧਾ ਕੁ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਚਨਾ ਮਸਾਲਾ। ਤੇ ਹੁਣ ਇਹ ਮਸਾਲੇ ਨੂੰ, ਗ੍ਰੇਵੀ ਨੂੰ ਯਾਨੀ ਆਪਾਂ ਚੰਗੀ ਤਰ੍ਹਾਂ ਭੁੰਨੂਗੇ 5 ਤੋਂ 6 ਮਿੰਟ। ਤੇ ਲਓ ਜੀ, ਮਸਾਲਾ ਆਪਣਾ ਐਨ ਭੁੰਨ ਹੋ ਗਿਆ, ਤੇਲ ਆ ਜਿਹੜਾ ਮਸਾਲੇ ਨੇ ਛੱਡਤਾ ਹੈ। ਕਲਰ ਚੈੱਕ ਕਰੋ ਮਸਾਲੇ ਦਾ ਕਿੰਨਾ ਵਧੀਆ ਆ ਗਿਆ। ਤੇ ਹੁਣ ਆਪਾਂ ਇਹਦੇ 'ਚ ਐਡ ਕਰ ਦੂੰਗੇ ਜਿਹੜੇ ਆਪਾਂ ਨੇ ਛੋਲੇ ਆ ਉਹ ਬੋਇਲ ਕੀਤੇ ਸੀਗੇ। ਤੇ ਲਓ ਜੀ, ਛੋਲਿਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾਉਂਗੇ 7 ਤੋਂ 8 ਮਿੰਟ, ਠੀਕ ਹੈ ਜੀ। ਜਦੋਂ ਇਹਨਾਂ ਨੂੰ ਉਬਾਲੀ ਆਉਣ ਲੱਗ ਗਈ, ਸੇਕ ਆ ਜਿਹੜਾ ਆਪਾਂ ਘੱਟ ਕਰ ਦੂੰਗੇ ਤੇ ਕੜਾਹੀ ਤੇ ਦੇ ਦੂੰਗੇ ਢੱਕਣ, ਠੀਕ ਹੈ ਜੀ। ਜਿੰਨੀ ਸਬਜ਼ੀ ਐਨ ਠੰਡੇ ਸੇਕ 'ਚ, ਯਾਨੀ ਕਿ ਘੱਟ ਸੇਕ 'ਚ ਪੱਕੂਗੀ, ਉਨਾ ਸਬਜ਼ੀ ਦਾ ਫਲੇਵਰ ਆ ਜਿਹੜਾ ਬਹੁਤ ਵਧੀਆ ਆਊਗਾ। ਕਲਰ ਚੈੱਕ ਕਰੋ ਛੋਲਿਆਂ ਦਾ, ਠੀਕ ਹੈ ਜੀ, ਕਿੰਨਾ ਵਧੀਆ ਆਇਆ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾਉਂਦੇ ਹਾਂ ਚੰਗੀ ਤਰ੍ਹਾਂ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ, ਠੀਕ ਹੈ ਜੀ, ਕਾਲੇ ਛੋਲਿਆਂ ਦੀ ਯਾਨੀ ਬਲੈਕ ਚਣਿਆਂ ਦੀ। ਤਰੀ ਦਾ ਕਲਰ ਚੈੱਕ ਕਰੋ ਕਿੰਨਾ ਬੰਬ ਆਇਆ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਨਜ਼ਾਰਾ ਆ ਜਾਊਗਾ। ਤੁਸੀਂ ਇੱਕ ਇਸੇ ਤਰੀਕੇ ਨਾਲ ਸਬਜ਼ੀ ਬਣਾਓਗੇ ਵਾਰ-ਵਾਰ, ਠੀਕ ਹੈ ਜੀ। ਤੇ ਲਓ ਜੀ, ਹਰਾ ਧਨੀਆ ਪਾ ਲਿਆ ਆਪਾਂ ਨੇ।
ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ, ਤਰੀ ਵਾਲੇ ਛੋਲੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਤੁਸੀਂ ਤਰੀ ਵਾਲੇ ਛੋਲੇ। ਕਲਰ ਚੈੱਕ ਕਰੋ ਸਬਜ਼ੀ ਦਾ ਕਿੰਨਾ ਵਧੀਆ ਆਇਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਅੱਜ ਆਪਾਂ ਨੇ ਤੁਹਾਨੂੰ ਬਣਾ ਕੇ ਦਿਖਾਏ ਫਿਰ ਕਾਲੇ ਛੋਲੇ ਹਲਵਾਈ ਸਟਾਈਲ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।